ਮੀਨਾ ਦੀਆਂ ਰੈਸਿਪੀਆਂ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਠੀਕ ਹੋ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਇੱਕ ਸਵਾਦਲਾਉਣੀ, ਸਿਹਤਮੰਦ ਅਤੇ ਆਰਾਮਦਾਇਕ ਚੀਜ਼ ਜੋ ਹੈ ਚਿਕਨ ਸੂਪ। ਇਹ ਰੈਸਿਪੀ ਉਹਨਾਂ ਸਮਿਆਂ ਲਈ ਬਿਲਕੁਲ ਪਰਫੈਕਟ ਹੈ ਜਦੋਂ ਤੁਹਾਨੂੰ ਕੁਝ ਹਲਕਾ ਪਰ ਫਲੇਵਰਫੁਲ ਚਾਹੀਦਾ ਹੋਵੇ। ਸਾਡੀਆਂ ਸਮੱਗਰੀਆਂ ਹਨ। ਸਾਨੂੰ ਚਾਹੀਦੇ ਹਨ 250 ਗ੍ਰਾਮ ਚਿਕਨ ਦੇ ਟੁਕੜੇ, ਇੱਕ ਵੱਡਾ ਪਿਆਜ਼ ਬਰੀਕ ਕਟਿਆ ਹੋਇਆ, ਇੱਕ ਕਟਿਆ ਹੋਇਆ ਟਮਾਟਰ, 1 ਚਮਚ ਅਦਰਕ ਲਸਣ ਦਾ ਪੇਸਟ, ਚੁਟਕੀ ਭਰ ਹਲਦੀ, ਸਵਾਦ ਅਨੁਸਾਰ ਨਮਕ, ਤਾਜੀ ਧਨੀਆ ਪੱਤੀ ਸਜਾਵਟ ਲਈ, 1 ਚਮਚ ਖਾਣ ਵਾਲਾ ਤੇਲ ਅਤੇ ਅਖੀਰ 'ਚ ਗਰਮ ਪਾਣੀ। ਆਓ ਚਿਕਨ ਨੂੰ ਮੈਰੀਨੇਟ ਕਰਨਾ ਸ਼ੁਰੂ ਕਰੀਏ। ਇੱਕ ਬਾਉਲ ਵਿੱਚ ਚਿਕਨ ਦੇ ਟੁਕੜੇ ਪਾਓ। ਫਿਰ ਹਲਦੀ, ਨਮਕ ਅਤੇ ਅਦਰਕ ਲਸਣ ਦਾ ਪੇਸਟ ਪਾਓ। ਸਭ ਕੁਝ ਚੰਗੀ ਤਰ੍ਹਾਂ ਮਿਲਾਓ ਤਾਂ ਜੋ ਚਿਕਨ ਉੱਤੇ ਵਧੀਆ ਲੇਪ ਹੋ ਜਾਵੇ। ਇਸ ਨੂੰ 5 ਮਿੰਟ ਲਈ ਰੱਖ ਦਿਓ ਤਾਂ ਜੋ ਸਾਰੇ ਸਵਾਦ ਚਿਕਨ ਵਿੱਚ ਸਮਾ ਜਾਣ। ਜਦ ਤੱਕ ਚਿਕਨ ਮੈਰੀਨੇਟ ਹੋ ਰਿਹਾ ਹੈ, ਤਦ ਤੱਕ ਪ੍ਰੈਸ਼ਰ ਕੁੱਕਰ ਨੂੰ ਗਰਮ ਕਰੋ। 1 ਚਮਚ ਤੇਲ ਪਾਓ ਅਤੇ ਮੱਧਮ ਆਂਚ ਤੇ ਗਰਮ ਹੋਣ ਦਿਓ। ਜਦ ਤੇਲ ਗਰਮ ਹੋ ਜਾਵੇ ਤਾਂ ਕਟਿਆ ਹੋਇਆ ਪਿਆਜ਼ ਪਾਓ। ਪਿਆਜ਼ ਨੂੰ ਸੁਨਹਿਰੀ ਭੂਰਾ ਹੋਣ ਤੱਕ ਭੁੰਨੋ। ਹੁਣ ਕਟਿਆ ਹੋਇਆ ਟਮਾਟਰ ਪਾਓ। ਇਸ ਨੂੰ ਲਗਭਗ 2 ਮਿੰਟ ਲਈ ਪਕਾਓ ਜਦ ਤੱਕ ਇਹ ਨਰਮ ਨਾ ਹੋ ਜਾਵੇ ਅਤੇ ਪਿਆਜ਼ ਨਾਲ ਮਿਲ ਨਾ ਜਾਵੇ। ਤੁਸੀਂ ਪਿਆਜ਼ ਅਤੇ ਟਮਾਟਰ ਦੀ ਸੁਗੰਧ ਮਹਿਸੂਸ ਕਰਨਾ ਸ਼ੁਰੂ ਕਰ ਦਿਓਗੇ। ਹੁਣ ਮੈਰੀਨੇਟ ਕੀਤਾ ਚਿਕਨ ਪਾਓ। ਚੰਗੀ ਤਰ੍ਹਾਂ ਮਿਲਾਓ ਅਤੇ ਲਗਭਗ 2 ਮਿੰਟ ਲਈ ਪਕਾਓ। ਹੁਣ ਗਰਮ ਪਾਣੀ ਪਾਓ, ਫਿਰ ਕੁੱਕਰ ਦਾ ਢੱਕਣ ਬੰਦ ਕਰ ਦਿਓ। ਇਸ ਨੂੰ ਇੱਕ ਜਾਂ ਦੋ ਵਿਸਲ ਆਉਣ ਤੱਕ ਪੱਕਣ ਦਿਓ। ਜਦ ਪ੍ਰੈਸ਼ਰ ਖਤਮ ਹੋ ਜਾਵੇ ਤਾਂ ਧਿਆਨ ਨਾਲ ਢੱਕਣ ਖੋਲ੍ਹੋ। ਦੇਖੋ ਕਿ ਕਿੰਨਾ ਸਸਤਾ, ਆਦਤ ਦਾ ਇਸ਼ਟ, ਸਿਹਤਮੰਦ ਅਤੇ ਸੁਗੰਧਿਤ ਸੂਪ ਬਣ ਗਿਆ ਹੈ। ਹੁਣ ਕਟਿਆ ਹੋਇਆ ਧਨੀਆ ਪਾਓ। ਚੰਗੀ ਤਰ੍ਹਾਂ ਹਿਲਾਓ ਅਤੇ ਹੁਣ ਤੁਹਾਡਾ ਚਿਕਨ ਸੂਪ ਪੇਸ਼ ਕਰਨ ਲਈ ਤਿਆਰ ਹੈ। ਇਹ ਸੂਪ ਹਲਕਾ, ਸਵਾਦਲਾ ਅਤੇ ਆਰਾਮਦਾਇਕ ਹੈ ਅਤੇ ਇਹ ਇੱਕ ਇਮਿਊਨਿਟੀ